ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਾਂਗੇ ਤੇ ਆਪਾਂ ਗਏ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ, ਜਿਨ੍ਹਾਂ ਦੇ ਅਸਥਾਨ jandwala bheemeshah ਵਿਖੇ ਹਨ। ਉੱਥੇ ਆਪਾਂ ਅੱਜ ਦਰਸ਼ਨਾਂ ਦੇ ਲਈ ਗਏ ਗੁਰਰਹਿਮਤ ਨੂੰ ਤੇ ਗੁਰਸ਼ਬਦ ਨੂੰ ਨਾਲ ਲੈ ਕੇ ਪੂਰੇ ਪਰਿਵਾਰ ਦੇ ਨਾਲ। ਰਸਤੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਦਿਖਾਈ ਦਿੱਤੀਆਂ, ਜੋ ਕਿ ਨਤਮਸਤਕ ਹੋ ਕੇ ਕੋਈ ਸੰਗਤ ਆ ਰਹੀ ਸੀ ਤੇ ਕੋਈ ਜਾ ਰਹੀ ਸੀ। ਸਾਹਮਣੇ ਆਪਾਂ ਗੁਰੂ ਘਰ ਦੇ ਦਰਸ਼ਨ ਵੀ ਕੀਤੇ। ਗੱਡੀ ਦੇ ਵਿੱਚੋਂ ਹੀ ਆਪਾਂ ਨੂੰ ਉਹ ਦੂਰ ਗੁਰੂ ਘਰ ਦਿਖਾਈ ਦੇ ਰਿਹਾ ਸੀ ਤੇ ਅਸੀਂ ਬੜੇ ਹੀ ਬੱਚਿਆਂ ਨੂੰ ਵੀ ਚਾਅ ਸੀ ਕਿ ਅੱਜ ਆਪਾਂ ਜੰਡ ਵਾਲੇ ਜਾਣਾ ਹੈ ਇਹਨਾਂ ਅਸਥਾਨਾਂ ਤੇ, ਜੋ ਕਿ ਸੰਤ ਜੀ ਬਹੁਤ ਹੀ ਕਮਾਈ ਵਾਲੇ ਸੰਤ ਸਨ, ਬਹੁਤ ਹੀ ਕਰਨੀ ਵਾਲੇ ਸਨ ਤੇ ਇਸ ਕਰਕੇ ਬਹੁਤ ਹੀ ਸੰਗਤਾਂ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਂਦੀਆਂ ਹਨ। ਤੇ ਆਪਾਂ ਜੀ ਪਹਿਲਾਂ ਇੱਧਰ ਐਂਟਰ ਕੀਤਾ ਤੇ ਇੱਥੇ ਬਹੁਤ ਹੀ ਸੰਗਤਾਂ ਸਨ, ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਸਨ ਖਿਡੌਣਿਆਂ ਦੀਆਂ, ਖਾਣ ਪੀਣ ਦੀਆਂ। ਬੱਚੇ, ਬਜ਼ੁਰਗ, ਔਰਤਾਂ ਸਾਰੇ ਹੀ ਬੜੇ ਉਤਸ਼ਾਹ ਦੇ ਨਾਲ ਜੋ ਵੀ ਇੱਥੇ ਸੰਗਤ ਆਈ ਹੋਈ ਸੀ ਉਹ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਮੌਜੂਦ ਸਨ। ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਆਉਂਦੀਆਂ ਨੇ ਤੇ ਆਪਾਂ ਵੀ ਗੁਰੂ ਘਰ ਅੱਜ ਆਏ ਤੇ ਨਾਲ ਨਾਲ ਸੋਚਿਆ ਕਿਉਂ ਨਾ ਅੱਜ ਦੇ ਵਲੌਗ ਦੀ ਸ਼ੁਰੂਆਤ ਵੀ ਇੱਥੋਂ ਹੀ ਕਰੀਏ, ਤਾਂ ਜੋ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਬਾਪੂ ਜੀ ਦੇ ਅਸਥਾਨਾਂ ਦੇ ਦਰਸ਼ਨ ਕਰ ਸਕੋ। ਸਾਡੇ ਸਾਰੇ ਹੀ ਪਰਿਵਾਰ ਦੀ ਬਹੁਤ ਸ਼ਰਧਾ ਇਸ ਗੁਰੂ ਘਰ ਤੇ ਹੈ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਸੁਖਰਾਜ ਸਿੰਘ ਜੀ ਹਨ ਤੇ ਉਹ ਸਾਹਮਣੇ ਬਾਹਰਲੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਏ। ਆਪਾਂ ਗੱਡੀ ਗਾਂਹ ਲਾ ਕੇ ਫਿਰ ਇੱਥੇ ਆਵਾਂਗੇ, ਮੱਥਾ ਟੇਕਾਂਗੇ। ਤੁਸੀਂ ਦੇਖ ਰਹੇ ਹੋ ਕਿ ਅੰਦਰਲੇ ਗੁਰਦੁਆਰਾ ਸਾਹਿਬ ਤੋਂ ਬਹੁਤ ਸੰਗਤਾਂ ਇੱਧਰ ਮੱਥਾ ਟੇਕਣ ਵਾਸਤੇ ਆ ਰਹੀਆਂ ਹਨ ਤੇ ਕੁਝ ਸੰਗਤ ਇੱਧਰੋਂ ਮੱਥਾ ਟੇਕ ਕੇ ਉੱਧਰ ਜਾ ਰਹੀ ਹੈ, ਕਿਉਂਕਿ ਅੱਜ ਇੱਥੇ ਅਖੰਡ ਪਾਠ ਦੇ ਭੋਗ ਜਿਹੜੇ ਸਨ ਉਹ ਵੀ ਪੈਣੇ ਸਨ। ਇਸ ਲਈ ਸੰਗਤਾਂ ਇੱਥੇ ਇਕੱਤਰ ਹੋਈਆਂ ਤੇ ਗੱਡੀ ਦੇ ਵਿੱਚ ਗੁਰਸ਼ਬਦ ਸੌਂ ਗਈ।
ਜਦੋਂ ਮੈਂ ਪਿੱਛੇ ਦੇਖਿਆ ਤੇ gurshabad ਗੱਡੀ ਦੇ ਵਿੱਚ ਸੁੱਤੀ ਪਈ ਸੀ। ਤੇ ਆਪਾਂ ਗੱਡੀ ਲਾਉਣ ਦੇ ਲਈ ਆਵੇ ਗਾਂਹ ਕਾਫੀ ਜਾਂਦੇ ਹਾਂ, ਇੱਕ ਸਾਈਡ ਤੇ ਗੱਡੀ ਲਗਾ ਕੇ ਤੇ ਫਿਰ ਆਪਾਂ ਗੁਰੂ ਘਰ ਦੇ ਅੰਦਰ ਜਾਵਾਂਗੇ, ਮੱਥਾ ਟੇਕਾਂਗੇ। ਬੱਚਿਆਂ ਨੂੰ ਬਹੁਤ ਚਾਅ ਹੁੰਦਾ ਏ, ਜਦੋਂ ਵੀ ਕੋਈ ਮੇਲਾ ਹੋਵੇ ਜਾਂ ਕੋਈ ਦਿਨ ਤਿਉਹਾਰ ਹੋਵੇ ਤਾਂ ਬੱਚੇ ਬਹੁਤ ਖੁਸ਼ ਹੁੰਦੇ ਹਨ। ਆਪਾਂ ਦੇਖ ਪਾ ਰਹੇ ਹਾਂ ਕਿ ਕਿਸ ਤਰ੍ਹਾਂ ਆ ਗਲੀ ਦੇ ਵਿੱਚ ਵੀ ਕਿੰਨੇ ਬੱਚੇ ਆਪਾਂ ਨੂੰ ਜਿਹੜੇ ਆ ਉਹ ਦਿਖਾਈ ਦਿੱਤੇ। ਤੇ ਇੱਥੇ ਸੇਵਾਦਾਰ ਵੀ ਬਹੁਤ ਹੀ ਸ਼ਰਧਾ ਦੇ ਨਾਲ ਸੇਵਾ ਕਰਦੇ ਹਨ। ਇੱਕ ਸਾਈਡ ਤੇ ਗੱਡੀ ਲਗਾਉਣ ਤੋਂ ਬਾਅਦ ਆਪਾਂ ਅੰਦਰ ਗੁਰੂ ਘਰ ਵਿੱਚ ਮੱਥਾ ਟੇਕਾਂਗੇ। ਉਹ ਸਾਹਮਣੇ ਲੰਗਰ ਹਾਲ ਹੈ। ਲੰਗਰ ਹਾਲ ਵਿੱਚ ਵੀ ਬਹੁਤ ਭੀੜ ਸੀ, ਬਹੁਤ ਸੰਗਤਾਂ ਇੱਥੇ ਪ੍ਰਸ਼ਾਦਾ ਛਕਦੀਆਂ ਹਨ। ਇੱਥੇ ਆਮ ਤੌਰ ਤੇ ਹੀ ਜਿਹੜਾ ਪ੍ਰਸ਼ਾਦਾ ਪਾਣੀ ਛਕਾਇਆ ਜਾਂਦਾ ਹੈ। ਰੋਜ਼ਾਨਾ ਹੀ ਬਹੁਤ ਸੰਗਤ ਹੁੰਦੀ ਹੈ ਜਿਹੜੀ ਗੁਰੂ ਘਰ ਇੱਥੇ ਪ੍ਰਸ਼ਾਦਾ ਛਕਦੀ ਹੈ। ਗੱਡੀ ਲਗਾਉਣ ਤੋਂ ਬਾਅਦ ਆਪਾਂ ਅੰਦਰ ਗੁਰੂ ਘਰ 'ਚ ਮੱਥਾ ਟੇਕਣ ਵਾਸਤੇ ਗਏ। ਤੁਹਾਨੂੰ ਵੀ ਦਰਸ਼ਨ ਨਾਲ ਨਾਲ ਆਪਾਂ ਕਰਵਾਵਾਂਗੇ ਗੁਰੂ ਘਰ ਦੇ। ਅੰਦਰਲੇ ਗੁਰਦੁਆਰਾ ਸਾਹਿਬ ਅਖੰਡ ਪਾਠ ਦੇ ਭੋਗ ਪਏ ਸਨ ਤੇ ਇਹ ਬਾਹਰਲੇ ਗੁਰਦੁਆਰਾ ਹੈ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਜਿਨ੍ਹਾਂ ਨੂੰ bapu khushdil ਦੇ ਨਾਂ ਨਾਲ ਵੀ ਬਹੁਤ ਸੰਗਤਾਂ ਜਾਣਦੀਆਂ ਹਨ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅੰਦਰੋਂ ਵੀ। gurshabad ਨੂੰ ਵੀ ਬਹੁਤ ਹੀ ਖੁਸ਼ੀ ਸੀ ਕਿ ਅਸੀਂ ਅੱਜ ਜੰਡ ਵਾਲੇ ਆਏ ਹਾਂ। ਕਈ ਦਿਨਾਂ ਤੋਂ ਕਹਿ ਰਹੀ ਸੀ ਤੇ ਅਸੀਂ ਉਸ ਨੂੰ ਕਿਹਾ ਕਿ ਜਿਸ ਦਿਨ ਅਖੰਡ ਪਾਠ ਦੇ ਭੋਗ ਪੈਣਗੇ ਉਸ ਦਿਨ ਆਪਾਂ ਜਾਵਾਂਗੇ। ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਨਾਲ ਨਾਲ ਹੀ ਇੱਥੇ ਸੇਵਾ ਚੱਲ ਰਹੀ ਆ ਤੇ ਸੰਗਤ ਵੀ ਬੈਠੀ ਹੈ। ਅਸੀਂ ਥੋੜ੍ਹਾ ਜਲਦੀ ਆ ਗਏ ਸੀ, ਇਸ ਕਰਕੇ ਹਜੇ ਸੁਬਾਹ ਦੇ ਟਾਈਮ ਸੰਗਤ ਦਾ ਇੰਨਾ ਇਕੱਠ ਨਹੀਂ ਸੀ। ਬੱਚਿਆਂ ਕਰਕੇ ਅਸੀਂ ਸੁਬਾਹ ਜਲਦੀ ਗਏ, ਅੰਦਰ ਆਪਾਂ ਦਰਸ਼ਨ ਕੀਤੇ ਤੇ ਹੁਣ ਆਪਾਂ ਇੱਧਰ ਦਰਸ਼ਨ ਕਰਾਂਗੇ ਦਰਬਾਰ ਸਾਹਿਬ ਵਿੱਚ। ਇੱਥੇ ਵੀ ਬਹੁਤ ਸੁੰਦਰ ਇਮਾਰਤ ਆ ਤੇ ਬਹੁਤ ਹੀ ਸਜਾਵਟ ਕੀਤੀ ਹੋਈ ਆ। ਇੱਕ ਓੰਕਾਰ ਸੱਚਖੰਡ ਵਸੇ ਨਿਰੰਕਾਰ। ਇੱਥੇ ਮੱਥਾ ਟੇਕਿਆ ਆਪਾਂ। ਮੱਥਾ ਟੇਕ ਕੇ ਨਾਲ ਹੀ ਗੁਰਰਹਿਮਤ ਨੂੰ ਵੀ ਮੱਥਾ ਟਿਕਾਇਆ ਤੇ ਗੁਰਰਹਿਮਤ ਸੁੱਤੀ ਪਈ ਸੀ। ਸੁੱਤੀ ਹੋਈ ਬੜੀ ਹੀ ਸੋਹਣੀ ਲੱਗਦੀ ਪਈ ਸੀ ਗੁਰਰਹਿਮਤ। ਇੱਥੇ ਪਾਠ ਰੱਖੇ ਹੋਏ ਸਨ। ਆਪਾਂ ਦਰਸ਼ਨ ਕੀਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਤੇ ਆਪਾਂ ਅੰਦਰਲੇ ਗੁਰਦੁਆਰਾ ਸਾਹਿਬ ਆ ਗਏ। ਇੱਥੇ ਵੀ ਆਪਾਂ ਆਣ ਕੇ ਜਿਹੜਾ ਵਿੱਚੋਂ ਵਲੌਗ ਹੈ ਉਹ ਨਹੀਂ ਬਣਾਇਆ, ਕਿਉਂਕਿ ਜਦੋਂ ਅਖੰਡ ਪਾਠ ਦੇ ਭੋਗ ਪਏ, ਅਰਦਾਸ ਹੋਈ, ਉਦੋਂ ਆਪਾਂ ਉਹ ਵਿੱਚੋਂ ਉਹਨਾਂ ਕੁ ਪਾਰਟ ਮਿਸ ਕਰਤਾ, ਕਿਉਂਕਿ ਅਸੀਂ ਓਨਾ ਚਿਰ ਆ ਮਨ ਲਾ ਕੇ ਗੁਰੂ ਘਰ ਬੈਠਣਾ ਚਾਹੁੰਦੇ ਸੀ, ਇਸ ਲਈ ਉਦੋਂ ਦਾ ਵਿਚਲਾ ਜਿਹੜਾ ਪਾਰਟ ਆ ਉਹ ਆਪਾਂ ਨਹੀਂ ਬਣਾਇਆ। ਉਸ ਤੋਂ ਬਾਅਦ ਭੋਗ ਪੈਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਦੇਰ ਗੁਰੂ ਘਰ ਬੈਠੇ। ਉਸ ਤੋਂ ਬਾਅਦ ਗੁਰਸ਼ਬਦ ਵੀ ਕਹਿਣ ਲੱਗੀ ਕਿ ਮੈਨੂੰ ਕੁਛ ਖਵਾ ਪਿਆ ਦਿਓ। ਫਿਰ ਉਸਦੇ ਪਾਪਾ ਨੇ ਉਹਨੂੰ ਜੂਸ ਪਿਆਇਆ। ਤਾਂ ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ। ਫਿਰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਇਹ ਵਲੌਗ ਪਸੰਦ ਆਇਆ ਹੋਵੇਗਾ ਤੇ ਸਾਨੂੰ ਵੀ ਬਹੁਤ ਹੀ ਖੁਸ਼ੀ ਹੋਈ ਤੇ ਬੱਚੇ ਵੀ ਬਹੁਤ ਖੁਸ਼ ਹੋਏ। ਗੁਰਸ਼ਬਦ ਖਾਸ ਕਰਕੇ ਅੱਜ ਗੁਰੂ ਘਰ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋਈ। ਇਸੇ ਤਰ੍ਹਾਂ ਹੀ ਬੱਚਿਆਂ ਨੂੰ ਗੁਰੂ ਘਰ ਲੈ ਕੇ ਜ਼ਰੂਰ ਜਾਣਾ ਚਾਹੀਦਾ ਹੈ। ਫਿਰ ਮਿਲਾਂਗੇ ਜੀ ਅਗਲੇ ਵਲੌਗ ਦੇ ਵਿੱਚ। ਧੰਨਵਾਦ ਜੀ।